ਇੱਕ ਵਾਰ ਦੀ ਗੱਲ ਹੈ, ਇੱਕ ਆਦਮੀ ਸੀ ਜੋ ਕਿ ਪਤਨੀ ਦੇ ਮਰਨ ਦੇ ਬਾਅਦ ਇਕੱਲਾ ਰਹਿ ਗਿਆ ਸੀ। ਫਿਰ ਉਸਨੇ ਇੱਕ ਔਰਤ ਨਾਲ ਵਿਆਹ ਕਰ ਲਿਆ। ਉਹ ਆਦਮੀ ਮਿਹਨਤੀ, ਇਮਾਨਦਾਰ ਸੀ, ਪਰ ਆਪਣੀ ਪਤਨੀ ਦੇ ਪਿੱਛੇ ਲੱਗਦਾ ਸੀ, ਕਿਉਂਕਿ ਉਸਦੀ ਪਤਨੀ ਬਹੁਤ ਹੀ ਚਲਾਕ, ਮੱਕਾਰ ਤੇ ਬਦਤਮੀਜ਼ ਔਰਤ ਸੀ। ਉਸ ਦੀਆਂ ਪਹਿਲੇ ਵਿਆਹ ਤੋਂ ਇੱਕ ਇੱਕ ਬੇਟੀ ਸੀ। ਉਹ ਆਦਮੀ ਦੀ ਬੇਟੀ ਬਹੁਤ ਹੀ ਸੁੰਦਰ ਤੇ ਨਰਮ ਦਿਲ ਸੀ, ਪਰ ਉਸਦੀ ਸੌਤੇਲੀ ਭੈਣ ਉਸਦੀ ਖੂਬਸੂਰਤੀ ਤੋਂ ਬਹੁਤ ਹੀ ਜਲਦੀ ਸੀ ਤੇ ਉਸ ਨਾਲ ਬਹੁਤ ਹੀ ਬਦਤਮੀਜ਼ੀ ਨਾਲ ਗੱਲ ਕਰਦੀ ਸੀ। ਸੌਤੇਲੀ ਭੈਣ ਬਿਲਕੁਲ ਆਪਣੀ ਮਾਂ ਵਰਗੀ ਸੀ ਤੇ ਉਹ ਆਪਣੀ ਮਾਂ ਦੀ ਲਾਡਲੀ ਸੀ। ਉਹ ਆਦਮੀ ਵੀ ਆਪਣੀ ਬੇਟੀ ਨੂੰ ਬਹੁਤ ਹੀ ਪਿਆਰ ਕਰਦਾ ਸੀ, ਕਿਉਂਕਿ ਉਹ ਬੇਹੱਦ ਦਿਆਲੂ ਸੀ। ਪਰ ਉਸਦੀ ਸੌਤੇਲੀ ਮਾਂ ਉਸਨੂੰ ਨਾਪਸੰਦ ਕਰਦੀ ਸੀ। ਉਹ ਹਰ ਵਕਤ ਉਸਨੂੰ ਤੰਗ ਕਰਦੀ ਤੇ ਦਿਲ ਹੀ ਦਿਲ ਵਿੱਚ ਉਸਦੀ ਮੌਤ ਦੀ ਦੁਆ ਕਰਦੀ ਰਹਿੰਦੀ। ਇੱਕ ਦਿਨ ਸੌਤੇਲੀ ਮਾਂ ਨੇ ਉਸਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ ਤੇ ਕਹਿੰਦੀ, ਜੇ ਤੂੰ ਵਾਪਸ ਆਈ ਤਾਂ ਅੰਜਾਮ ਬਹੁਤ ਹੀ ਬੁਰਾ ਹੋਵੇਗਾ। ਉਹ ਬੇਚਾਰੀ ਜੰਗਲ ਦੇ ਰਸਤੇ ਨਿਕਲ ਪਈ। ਉੱਥੇ ਉਸਨੂੰ ਮਿੱਠੇ ਬੇਰਾਂ ਦੀ ਝਾੜੀਆਂ ਨਜ਼ਰ ਆਈਆਂ ਤੇ ਉਸਨੇ ਆਪਣੇ ਸਫ਼ਰ ਲਈ ਝਾੜੀਆਂ ਤੋਂ ਮਿੱਠੇ ਲਾਲ ਬੇਰ ਤੋੜੇ ਤੇ ਤੁਰ ਪਈ। ਜੰਗਲ ਵਿੱਚ ਕੁਝ ਦੂਰ ਨਿਕਲਣ ਤੋਂ ਬਾਅਦ ਉਸਨੂੰ ਇੱਕ ਝੌਂਪੜੀ ਦਿਖੀ, ਜਿਸ ਦੀ ਛੱਤ 'ਤੇ ਕਾਈ ਜੰਮੀ ਹੋਈ ਸੀ। ਉਸਨੇ ਸੋਚਿਆ ਕਿ ਮੈਂ ਇਸ ਝੌਂਪੜੀ ਵਿੱਚ ਸਹਾਰਾ ਲੈ ਲੈਂਦੀ ਹਾਂ। ਉਸਨੇ ਦਰਵਾਜ਼ਾ ਖੜਕਾਇਆ। ਕਾਫ਼ੀ ਸਮਾਂ ਹੋ ਗਿਆ ਸੀ, ਕੋਈ ਜਵਾਬ ਨਾ ਆਇਆ। ਉਹ ਬਿਨਾਂ ਇਜਾਜ਼ਤ ਦੇ ਅੰਦਰ ਚਲੀ ਗਈ। ਉੱਥੇ ਕੋਈ ਵੀ ਨਹੀਂ ਸੀ, ਪਰ ਇੱਕ ਕੋਨੇ ਵਿੱਚ ਇੱਕ ਮੇਜ਼ ਰੱਖੀ ਹੋਈ ਸੀ, ਕੁਰਸੀਆਂ ਲੱਗੀਆਂ ਹੋਈਆਂ ਸਨ ਤੇ ਦਰਵਾਜ਼ੇ ਦੇ ਕੋਲ ਇੱਕ ਤੰਦੂਰ ਸੀ। ਖਿੜਕੀ ਦੇ ਕੋਲ ਇੱਕ ਚਰਖਾ ਰੱਖਿਆ ਹੋਇਆ ਸੀ ਤੇ ਉਸ ਦੇ ਕੋਲ ਬਹੁਤ ਸਾਰਾ ਸੂਤ ਪਿਆ ਸੀ। ਉਸਨੇ ਖਿੜਕੀ ਖੋਲ੍ਹ ਕੇ ਵੇਖਿਆ, ਪਰ ਕੋਈ ਨਹੀਂ ਆਇਆ। ਪਰ ਜਿਵੇਂ ਹੀ ਹਨੇਰਾ ਹੋਣ ਲੱਗਿਆ ਤਾਂ ਉਸਨੂੰ ਘਰ ਦੇ ਪਾਸ ਵਾਲੀਆਂ ਝਾੜੀਆਂ ਤੋਂ ਆਵਾਜ਼ ਆਉਣ ਲੱਗੀ। ਦਰਵਾਜ਼ਾ ਖੁੱਲ੍ਹਿਆ ਤੇ ਕਮਰੇ ਵਿੱਚ ਇੱਕ ਰਿੱਛ ਆ ਗਿਆ। ਉਹ ਡਰ ਦੇ ਮਾਰੇ ਖੜ੍ਹੀ ਹੋ ਗਈ। ਉਹ ਬਹੁਤ ਘਬਰਾ ਗਈ। ਫਿਰ ਰਿੱਛ ਕਹਿੰਦਾ, ਤੂੰ ਕੌਣ ਹੈ? ਮੇਰੇ ਘਰ ਵਿੱਚ ਕੀ ਕਰ ਰਹੀ ਹੈ? ਉਹ ਕਹਿੰਦੀ, ਮੈਨੂੰ ਮਾਫ਼ ਕਰ ਦਿਓ, ਮੈਂ ਤਾਂ ਚਲਦੀ-ਚਲਦੀ ਇੱਥੇ ਪਹੁੰਚ ਗਈ। ਮੇਰੇ ਕੋਲ ਰਹਿਣ ਲਈ ਕੋਈ ਠਿਕਾਣਾ ਨਹੀਂ ਹੈ। ਮੇਰੀ ਸੌਤੇਲੀ ਮਾਂ ਨੇ ਮੈਨੂੰ ਘਰੋਂ ਕੱਢ ਦਿੱਤਾ ਹੈ। ਰਿੱਛ ਕਹਿੰਦਾ, ਇਹ ਘਰ ਮੇਰਾ ਹੈ ਤੇ ਇੱਥੇ ਕਿਸੇ ਨੂੰ ਵੀ ਆਉਣ ਦੀ ਆਗਿਆ ਨਹੀਂ ਹੈ, ਪਰ ਤੂੰ ਇੱਥੇ ਰਹਿ ਸਕਦੀ ਹੈ। ਪਰ ਮੈਂ ਪਹਿਲਾਂ ਤੇਰਾ ਇੱਕ ਇਮਤਿਹਾਨ ਲਵਾਂਗਾ।
ਉਹ ਚਰਖਾ ਵੇਖ ਰਹੀ ਐਂ? ਉੱਥੇ ਬੈਠ ਜਾ ਤੇ ਸੂਤ ਕੱਤ।" ਜਦੋਂ ਉਹ ਸੂਤ ਕੱਤਣ ਬੈਠੀ ਤਾਂ ਸੂਤ ਚਮਕਣ ਲੱਗਿਆ ਤੇ ਸੋਨੇ ਦੇ ਧਾਗੇ ਵਿੱਚ ਬਦਲ ਗਿਆ। ਜਲਦੀ ਹੀ ਉਸਨੇ ਸੋਨੇ ਦੇ ਧਾਗੇ ਤੋਂ ਬਣੇ ਸੂਤ ਦੀ ਇੱਕ ਟੋਕਰੀ ਭਰ ਲਈ। ਫਿਰ ਰਿੱਛ ਕਹਿੰਦਾ, "ਖਾਣਾ ਬਣਾਉਣਾ ਬਣਾ।" ਫਿਰ ਉਸਨੇ ਖਾਣਾ ਬਣਾਉਣਾ ਸ਼ੁਰੂ ਕੀਤਾ। ਜਦੋਂ ਉਹ ਖਾਣਾ ਬਣਾ ਰਹੀ ਸੀ ਤਾਂ ਉੱਥੇ ਇੱਕ ਚੂਹਾ ਆਇਆ ਤੇ ਕਹਿੰਦਾ, "ਪਿਆਰੀ ਲੜਕੀ, ਮੈਂ ਕਈ ਦਿਨਾਂ ਤੋਂ ਬਹੁਤ ਭੁੱਖਾ ਹਾਂ। ਮੈਨੂੰ ਵੀ ਥੋੜ੍ਹਾ ਜਿਹਾ ਖਾਣਾ ਦੇ ਦੇ। ਮੈਂ ਤੇਰਾ ਇਹ ਅਹਿਸਾਨ ਕਦੇ ਨਹੀਂ ਭੁੱਲਾਂਗਾ।" ਕੁੜੀ ਨੇ ਚੂਹੀ ਚੂਹੇ 'ਤੇ ਤਰਸ ਆ ਗਿਆ ਤੇ ਉਸਨੇ ਇੱਕ ਚਮਚ ਉਸਦੇ ਸਾਹਮਣੇ ਖੀਰ ਦਾ ਰੱਖ ਦਿੱਤਾ। ਜਦੋਂ ਰਿੱਛ ਨੇ ਖੀਰ ਖਾਧੀ ਤਾਂ ਉਸਨੂੰ ਬਹੁਤ ਪਸੰਦ ਆਈ। ਉਹ ਆਪਣੇ ਸਾਹਮਣੇ ਪਏ ਸੋਨੇ ਦੇ ਧਾਗੇ ਨੂੰ ਦੇਖ ਕੇ ਵੀ ਬਹੁਤ ਖੁਸ਼ ਹੋਇਆ। ਉਹ ਸਮਝ ਗਿਆ ਸੀ ਕਿ ਉਹ ਕੁੜੀ ਨੇ ਉਸਨੂੰ ਜੋ ਵੀ ਦੱਸਿਆ ਹੈ, ਉਹ ਸਭ ਸੱਚ ਹੈ, ਕਿਉਂਕਿ ਧਾਗਾ ਸਿਰਫ਼ ਸੱਚ ਬੋਲਣ ਵਾਲਿਆਂ ਦਾ ਹੀ ਸੋਨੇ ਵਿੱਚ ਬਦਲਦਾ ਸੀ। ਫਿਰ ਉਸ ਰਿੱਛ ਨੇ ਕਿਹਾ, "ਇਹ ਸਟੀਲ ਦੇ ਛੱਲੇ ਵਿੱਚ ਚਾਬੀਆਂ ਦਾ ਗੁੱਛਾ ਹੈ।" ਉਹ ਕਹਿੰਦਾ, "ਰੋਸ਼ਨੀ ਬੰਦ ਕਰ ਦੇ। ਤੈਨੂੰ ਸਾਰੀ ਰਾਤ ਸਾਰੀ ਰਾਤ ਇਸ ਕਮਰੇ ਵਿੱਚ ਚੱਲਦੇ ਰਹਿਣਾ ਹੋਵੇਗਾ ਤੇ ਇਹ ਚਾਬੀਆਂ ਦੇ ਖੜਕਣ ਦੀ ਆਵਾਜ਼ ਆਉਂਦੀ ਰਹਿਣੀ ਚਾਹੀਦੀ ਹੈ, ਜਦੋਂ ਤੱਕ ਮੈਂ ਜਾਗਾਂ ਨਾ। ਜੇਕਰ ਮੈਂ ਤੈਨੂੰ ਸਵੇਰੇ ਜਿਉਂਦਿਆਂ ਪਾਇਆ ਤਾਂ ਤੂੰ ਖੁਸ਼ਕਿਸਮਤ ਹੋਵੇਂਗੀ।" ਫਿਰ ਰਿੱਛ ਸੌਣ ਲਈ ਚਲਾ ਗਿਆ ਤੇ ਉਹ ਜ਼ੋਰ-ਜ਼ੋਰ ਦੀ ਖਰਾਟੇ ਲੈਣ ਲੱਗਿਆ। ਉਹ ਚੂਹਾ ਆਇਆ ਤੇ ਕਹਿੰਦਾ, "ਆਹ ਚਾਬੀਆਂ ਮੈਨੂੰ ਦੇ ਦੇ। ਤੂੰ ਉਸ ਤੰਦੂਰ ਦੇ ਪਿੱਛੇ ਲੁਕ ਜਾ, ਕਿਉਂਕਿ ਥੋੜ੍ਹੀ ਹੀ ਦੇਰ ਵਿੱਚ ਪੱਥਰ ਇੱਧਰ-ਉੱਧਰ ਉੱਡਣ ਲੱਗਣਗੇ ਤੇ ਤੂੰ ਤੰਦੂਰ ਦੇ ਪਿੱਛੇ ਲੁਕੀ ਰਹੀਂ।" ਤੇ ਚੂਹਾ ਚਾਬੀਆਂ ਲੈ ਕੇ ਘੁੰਮਦਾ ਰਿਹਾ ਤੇ ਚਾਬੀਆਂ ਦੀ ਆਵਾਜ਼ ਆਉਂਦੀ ਰਹੀ। ਕਮਰੇ ਵਿੱਚ ਪੱਥਰ ਬਰਸਦੇ ਰਹੇ, ਪਰ ਚੂਹਾ ਬਚਦਾ ਬਚਾਉਂਦਾ ਆਪਣਾ ਕੰਮ ਕਰਦਾ ਰਿਹਾ। ਹੌਲੀ-ਹੌਲੀ ਦਿਨ ਚੜ੍ਹ ਗਿਆ। ਪੱਥਰ ਬਰਸਣੇ ਰੁਕ ਗਏ। ਫਿਰ ਰਿੱਛ ਆਇਆ ਤੇ ਕੁੜੀ ਨੂੰ ਕਹਿੰਦਾ, "ਤੂੰ ਮੇਰੇ ਲਈ ਬਹੁਤ ਹੀ ਖੁਸ਼ਕਿਸਮਤ ਹੈ। ਮੈਂ ਹਕੀਕਤ ਵਿੱਚ ਇੱਕ ਸ਼ਹਿਜ਼ਾਦਾ ਹਾਂ। ਮੇਰੇ 'ਤੇ ਇੱਕ ਜਾਦੂਗਰਨੀ ਨੇ ਜਾਦੂ ਕਰਕੇ ਮੈਨੂੰ ਰਿੱਛ ਬਣਾ ਦਿੱਤਾ ਸੀ। ਇਹ ਜਾਦੂ ਤਦ ਹੀ ਟੁੱਟ ਸਕਦਾ ਸੀ ਜੇਕਰ ਕੋਈ ਮੇਰੀ ਝੌਂਪੜੀ ਵਿੱਚ ਇੱਕ ਰਾਤ ਕੱਟ ਲਵੇ।" ਫਿਰ ਉਸ ਰਿੱਛ ਨੇ ਕੁੜੀ ਨੂੰ ਕਿਹਾ, "ਮੇਰੇ ਖੱਬੇ ਕੰਨ ਵਿੱਚ ਦੇਖ, ਤੈਨੂੰ ਕੀ ਦਿਖ ਰਿਹਾ ਹੈ?" ਤਾਂ ਕੁੜੀ ਨੇ ਇੱਕ ਬਹੁਤ ਹੀ ਵੱਡਾ ਰਾਜ ਦਿਖਾਈ ਦਿੰਦਾ ਹੈ, ਜਿੱਥੇ ਬਹੁਤ ਹਰਿਆਲੀ, ਨਦੀਆਂ, ਪਹਾੜ ਤੇ ਬਹੁਤ ਸਾਰੇ ਘਰ ਤੇ ਖੁਸ਼ੀ ਵਾਲਾ ਮਾਹੌਲ ਸੀ। ਰਿੱਛ ਕਹਿੰਦਾ, "ਇਹ ਮੇਰਾ ਰਾਜ ਹੈ। ਹੁਣ ਮੇਰੇ ਸੱਜੇ ਕੰਨ ਵਿੱਚ ਦੇਖ।" ਤਾਂ ਉਸਨੂੰ ਇੱਕ ਸ਼ਾਨਦਾਰ ਮਹਿਲ ਵਿਖਾਈ ਦਿੰਦਾ ਹੈ। ਉਸ ਦੇ ਬਾਹਰ ਰੱਥ, ਘੋੜੇ ਖੜ੍ਹੇ ਸੀ। ਰੱਥਾਂ ਵਿੱਚ ਹਰ ਤਰ੍ਹਾਂ ਦਾ ਕੀਮਤੀ ਸਮਾਨ ਸੀ। ਰਿੱਛ ਕਹਿੰਦਾ, ਤੈਨੂੰ ਕੀ ਨਜ਼ਰ ਆਇਆ?" ਤਾਂ ਕੁੜੀ ਨੇ ਸਭ ਦੱਸਿਆ। ਰਿੱਛ ਕਹਿੰਦਾ, "ਇਹ ਸਭ ਹੁਣ ਤੇਰਾ ਹੈ। ਮੈਂ ਥੋੜ੍ਹੇ ਚਿਰ ਬਾਅਦ ਆਪਣੇ ਅਸਲੀ ਰੂਪ ਵਿੱਚ ਆ ਜਾਵਾਂਗਾ ਤੇ ਫਿਰ ਤੇਰੇ ਨਾਲ ਵਿਆਹ ਕਰਾਵਾਂਗਾ।" ਕੁੜੀ ਦਾ ਸਾਰਾ ਪਹਿਰਾਵਾ ਬਦਲ ਗਿਆ, ਸੋਨੇ ਦਾ ਲਹਿੰਗਾ, ਹੀਰੇ ਮੋਤੀਆਂ ਦੇ ਜੜੇ ਗਹਿਣੇ। ਤੇ ਫਿਰ ਇਸ ਰਿੱਛ ਇੱਕ ਰੱਥ 'ਤੇ ਸਵਾਰ ਹੋ ਕੇ ਕਹਿੰਦਾ, "ਥੋੜ੍ਹੇ ਦਿਨਾਂ ਬਾਅਦ ਜਦੋਂ ਜਾਦੂ ਦਾ ਅਸਰ ਖਤਮ ਹੋ ਜਾਵੇਗਾ, ਮੈਂ ਫਿਰ ਰਾਜਕੁਮਾਰ ਬਣ ਜਾਵਾਂਗਾ, ਤਾਂ ਮੈਂ ਤੈਨੂੰ ਲੈਣ ਆਵਾਂਗਾ।" ਇਹ ਕਹਿੰਦੇ ਉਹ ਉੱਥੋਂ ਚਲਾ ਗਿਆ। ਦੂਜੀ ਤਰਫ ਉਹ ਆਦਮੀ ਆਪਣੀ ਬੇਟੀ ਨੂੰ ਲੱਭਦਾ ਲੱਭਦਾ ਹੋਇਆ ਜੰਗਲ ਵਿੱਚ ਪਹੁੰਚ ਗਿਆ। ਜਦੋਂ ਉਸ ਨੂੰ ਝੌਂਪੜੀ ਦਿਖੀ, ਉਹ ਅੰਦਰ ਗਿਆ। ਬੇਟੀ ਨੂੰ ਦੇਖ ਕੇ ਉਸਨੇ ਬੇਟੀ ਨੂੰ ਆਪਣੇ ਗਲੇ ਨਾਲ ਲਗਾ ਲਿਆ। ਤੇ ਫਿਰ ਉਸ ਨੂੰ ਲੈ ਘਰ ਵੱਲ ਚੱਲ ਪਿਆ। ਉਹ ਘਰ ਪਹੁੰਚ ਗਈ ਤੇ ਇਹ ਦੇਖ ਸੌਤੇਲੀ ਮਾਂ ਬੇਟੀ ਬਹੁਤ ਦੁਖੀ ਹੋਈਆਂ। ਕੁੜੀ ਨੇ ਉਹਨਾਂ ਨੂੰ ਸਾਰੀ ਗੱਲ ਦੱਸ ਦਿੱਤੀ ਤੇ ਫਿਰ ਸੌਤੇਲੀ ਮਾਂ ਨੇ ਆਪਣੀ ਕੁੜੀ ਨੂੰ ਰਿੱਛ ਦੀ ਝੌਂਪੜੀ ਦੀ ਤਲਾਸ਼ ਵਿੱਚ ਭੇਜਿਆ। ਉਸ ਨੂੰ ਝੌਂਪੜੀ ਮਿਲ ਗਈ ਤੇ ਬਿਨਾਂ ਪੁੱਛੇ ਅੰਦਰ ਚਲੀ ਗਈ। ਰਾਤ ਨੂੰ ਰਿੱਛ ਆਇਆ ਤੇ ਕਹਿੰਦੀ, "ਮੈਂ ਬੇਸਹਾਰਾ ਹਾਂ, ਇੱਕ ਰਾਤ ਕੱਟਣਾ ਚਾਹੁੰਦੀ ਹਾਂ।" ਤਾਂ ਰਿੱਛ ਨੇ ਵੀ ਉਸ ਨੂੰ ਉਸੇ ਤਰ੍ਹਾਂ ਸੂਤ ਕੱਤਣ ਲਈ ਕਿਹਾ, ਤਾਂ ਸੂਤ ਵਾਲਾ ਧਾਗਾ ਕਾਲਾ ਪੈ ਗਿਆ। ਤੇ ਫਿਰ ਖੀਰ ਬਣਾਉਣ ਨੂੰ ਕਿਹਾ, ਤਾਂ ਉਸਨੇ ਕਦੇ ਕੁਝ ਬਣਾਇਆ ਨਹੀਂ ਸੀ, ਤਾਂ ਉਹ ਵੀ ਵਧੀਆ ਨਾ ਬਣੀ। ਫਿਰ ਉਹੀ ਚੂਹਾ ਆਇਆ ਤੇ ਕਹਿੰਦਾ, "ਮੈਂ ਭੁੱਖਾ ਹਾਂ।" ਤਾਂ ਕੁੜੀ ਨੇ ਗੁੱਸੇ ਵਿੱਚ ਉਸ ਦੇ ਚਮਚਾ ਦੇ ਮਾਰਿਆ। ਤੇ ਹੁਣ ਰਾਤ ਵਾਲੇ ਕੰਮ ਦੀ ਵਾਰੀ ਸੀ। ਉਸ ਨੂੰ ਆਪ ਹੀ ਚਾਬੀਆਂ ਲੈ ਕੇ ਚੱਲਣਾ ਪਿਆ ਤੇ ਪੱਥਰਾਂ ਦੀ ਪੱਥਰ ਬਰਸਣ ਲੱਗੇ ਤੇ ਉਹ ਪੱਥਰ ਵੱਜ-ਵੱਜ ਕੇ ਉੱਥੇ ਹੀ ਮਰ ਗਈ। ਅਗਲੇ ਦਿਨ ਸੌਤੇਲੀ ਮਾਂ ਨੇ ਆਪਣੀ ਮਰੀ ਹੋਈ ਬੇਟੀ ਮਿਲੀ। ਉਹ ਬਹੁਤ ਹੀ ਦੁਖੀ
ਤੇ ਘੰਟਿਆਂ ਬੱਧੀ ਉਸ ਦੀ ਕਬਰ 'ਤੇ ਬੈਠ ਕੇ ਰੋਂਦੀ ਰਹੀ। ਇਹ ਉਸ ਦੇ ਲਾਲਚ ਦਾ ਹੀ ਨਤੀਜਾ ਸੀ। ਉਸ ਦੇ ਲਾਲਚ ਨੇ ਉਸ ਦੀ ਬੇਟੀ ਦੀ ਜਾਨ ਲੈ ਲਈ। ਹੁਣ ਉਹ ਰਿੱਛ ਰਾਜਕੁਮਾਰ ਬਣ ਗਿਆ ਤੇ ਬਾਪ ਬੇਟੀ ਨੂੰ ਆਪਣੇ ਰਾਜ ਲੈ ਗਿਆ ਤੇ ਉੱਥੇ ਉਹਨਾਂ ਨੇ ਵਿਆਹ ਕਰਵਾ ਲਿਆ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।